ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅੱਜ ਫੇਰ ਦੁਬਾਰਾ ਤੁਹਾਡੇ ਨਾਲ ਇੱਕ ਵਾਰੀ ਮੈਂ ਸਾਂਝ ਪਾਵਾਂਗਾ, ਘੱਟ ਰੇਟ ਵਾਲੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਆਪਾਂ ਨੂੰ ਕਿੱਥੇ ਕਿੱਥੇ, ਕਿਹੜੇ ਏਰੀਏ ਨੇ ਜਿਹੜੇ ਜਿੱਥੇ ਅੱਜ ਆਪਾਂ ਨੂੰ ਸਸਤੀਆਂ ਜ਼ਮੀਨਾਂ ਮਿਲਦੀਆਂ ਨੇ, ਤੇ ਕੀ ਸੱਚਮੁੱਚ ਰੇਟ ਘਟਣ ਲੱਗੇ ਨੇ ਜਾਂ ਫਿਰ ਕੀ ਰੇਟ ਵਧਣਗੇ, ਇਹ ਤੁਹਾਡੇ ਨਾਲ ਸਾਂਝ ਪਾਵਾਂਗਾ ਗੱਲ ਦੀ। ਲੇਕਿਨ ਇਹਨਾਂ ਵੀਡੀਓ ਤੋਂ ਤੁਸੀਂ ਫਾਇਦਾ ਲੈ ਸਕੋ, ਇਹਦੇ ਲਈ ਮੇਰੀ ਬੇਨਤੀ ਆ ਵੀਡੀਓ ਨੂੰ ਪੂਰੀ ਸੁਣਿਆ ਕਰੋ। ਤੇ ਔਰ ਦੋਸਤੋ, ਅਗਰ ਕੋਈ ਫਾਇਦਾ ਲੈਣਾ ਚਾਹੁੰਦਾ ਹੈ, ਸਿਰਫ ਵੀਡੀਓ ਸੁਣ ਕੇ ਉਹਨੂੰ ਉੱਥੇ ਛੱਡਣ ਦੀ ਬਜਾਏ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਇਹਦਾ ਲਾਭ ਵੀ ਦੇਵਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜ਼ਮੀਨਾਂ ਦੇ ਰੇਟ ਘਟਣਗੇ ਜਾਂ ਵਧਣਗੇ ਮੈਂ ਲਾਸਟ ਦੇ ਵਿੱਚ ਤੁਹਾਨੂੰ ਦੱਸਾਂਗਾ, ਲੇਕਿਨ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾਗਾ ਕਿ ਅਸੀਂ ਅੱਜ ਮਤਲਬ ਜਿਹੜਾ ਜ਼ਿਆਦਾਤਰ ਸਾਡੇ ਦਫ਼ਤਰ ਵੱਲੋਂ ਕੰਮ ਕੀਤਾ ਜਾ ਰਿਹਾ, ਉਹ ਘੱਟ ਰੇਟ ਵਾਲੇ ਏਰੀਏ ਦੇ ਵਿੱਚ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕਿ ਸਭ ਤੋਂ ਵਧੀਆ ਏਰੀਆ ਆਪਾਂ ਕਹਿ ਲਓ, ਜਿਹੜਾ ਅੱਛਾ ਮਤਲਬ ਜ਼ਮੀਨਾਂ ਵੀ ਵਧੀਆ ਨੇ ਤੇ ਆਪਣਾ ਏਰੀਆ ਵੀ ਬਹੁਤ ਵਧੀਆ। ਲੁਧਿਆਣਾ ਜ਼ਿਲ੍ਹੇ ਦੇ ਉੱਪਰਲੇ ਪਾਸੇ ਜਦੋਂ ਆਪਾਂ ਫਗਵਾੜੇ ਜਾਂਦੇ ਹਾਂ ਤਾਂ ਫਗਵਾੜੇ ਵੱਲ ਬਹੁਤ ਹੀ ਮਤਲਬ ਵਧੀਆ ਜ਼ਮੀਨਾਂ, ਜਿਵੇਂ ਮੰਨ ਲਓ ਪੰਜ ਚਾਰ ਕਿਲੋਮੀਟਰ ਦੇ ਉੱਪਰ ਸਤਵੰਜਾ ਏਕੜ ਮੇਰੇ ਕੋਲ ਪਏ ਨੇ। ਇਹਨਾਂ ਏਰੀਆ ਦੇ ਵਿੱਚ ਚਾਲੀ ਤੋਂ ਲੈ ਕੇ ਪੰਤਾਲੀ ਲੱਖ ਤੱਕ ਦਾ ਰੇਟ ਹੈ। ਉੱਥੋਂ ਅੱਗੇ ਹੁਸ਼ਿਆਰਪੁਰ ਵੱਲ ਨੂੰ ਚਲੇ ਜਾਂਦੇ ਆ ਤਾਂ ਉੱਥੇ ਤੀਹ ਤੋਂ ਪੈਂਤੀ ਲੱਖ ਤੱਕ ਦਾ ਰੇਟ ਹੈਗਾ। ਅੱਗੇ ਮੈਂ ਤੁਹਾਨੂੰ ਪਹਿਲਾਂ ਦੱਸਣ ਦੀ ਕੋਸ਼ਿਸ਼ ਕੀਤੀ ਸੀ ਦੋਸਤੋ, ਜਿਵੇਂ ਆਪਾਂ ਅਗਰ ਨਕੋਦਰ ਹੋ ਗਿਆ, ਮਹਿਤਪੁਰ ਹੋ ਗਿਆ, ਇਹਨਾਂ ਏਰੀਆ ਦੇ ਵਿੱਚ ਵੀ ਚਾਲੀ ਪੰਤਾਲੀ ਲੱਖ ਦਾ ਰੇਟ ਆ, ਉੱਥੇ ਵੀ ਵੱਡੇ ਵੱਡੇ ਟੱਕ ਵੀ ਪਏ ਨੇ। ਔਰ ਦੋਸਤੋ, ਵਿੱਚ ਮਤਲਬ ਤੁਹਾਨੂੰ ਮੈਂ ਬਹੁਤ ਸਸਤੇ ਰੇਟ ਵੀ ਦੱਸਣ ਦੀ ਕੋਸ਼ਿਸ਼ ਕਰਾਂਗਾ। ਤੇ ਲੇਕਿਨ ਜਿਹੜਾ ਅਗਰ ਆਪਾਂ ਪਹਿਲਾਂ ਚੰਗੀਆਂ ਚੰਗੀਆਂ ਜ਼ਮੀਨਾਂ ਦੀ ਮੈਂ ਤੁਹਾਨੂੰ ਗੱਲ ਸਮਝਾ ਦਿਆਂ, ਜੇ ਆਪਾਂ ਨਵਾਂ ਸ਼ਹਿਰ ਸਾਈਡ ਆਉਂਦੇ ਹਾਂ ਤਾਂ ਨਵਾਂ ਸ਼ਹਿਰ ਵੱਲ ਵੀ ਦੋਸਤੋ ਬੜੇ ਵਧੀਆ ਮਤਲਬ ਜ਼ਮੀਨਾਂ ਪਈਆਂ ਨੇਗੀਆਂ, ਤੇ ਜਿਹਦੇ 'ਚ ਆਪਣਾ ਇਹ ਹੋ ਗਿਆ ਨਵਾਂ ਸ਼ਹਿਰ ਹੋ ਗਿਆ, ਰਾਹੋਂ ਹੋ ਗਿਆ, ਔਰ ਗੜ੍ਹਸ਼ੰਕਰ ਤਾਂ ਫਿਰ ਬਿਲਕੁਲ ਹੀ ਥੱਲੇ ਚਲਿਆ ਜਾਂਦਾ। ਉੱਥੇ ਤਾਂ ਤੁਹਾਨੂੰ ਵੀਹ ਲੱਖ ਦੇ, ਪੱਚੀ ਲੱਖ ਦੇ ਆਲੇ ਦੁਆਲੇ ਵਧੀਆ ਜ਼ਮੀਨਾਂ ਦੇ ਸਕਦੇ ਆ। ਔਰ ਬੰਗਾ ਏਰੀਆ ਹੋ ਗਿਆ ਜੀ, ਫਿਲੌਰ ਹੋ ਗਿਆ, ਇਹਨਾਂ ਏਰੀਆ ਦੇ ਵਿੱਚ ਜ਼ਮੀਨ ਸਾਨੂੰ ਬਹੁਤ ਵਧੀਆ ਔਰ ਸਸਤੀ ਮਿਲਦੀ ਆ, ਜਿਹੜੇ ਕਿ ਸਾਡੇ ਕੋਲ ਅਨੇਕਾਂ ਟੱਕ ਪਏ ਨੇ, ਇੱਕੀ ਕਿੱਲੇ ਪਏ ਨੇ, ਚਾਲੀ ਕਿੱਲੇ ਪਏ ਨੇ, ਸਤਾਰਾਂ ਪਏ ਨੇ। ਰੋਜ਼ ਮੈਂ ਐਡ ਦਿੰਨਾਗਾ, ਮੇਰੇ ਜ਼ਮੀਨਾਂ ਹੀ ਜ਼ਮੀਨਾਂ ਚੈਨਲ ਤੇ ਤੁਸੀਂ ਐਡਾਂ ਵੀ ਦੇਖ ਸਕਦੇ ਹੋ। ਔਰ ਇਹ ਸਸਤੇ ਏਰੀਏ ਨੇ ਜਿਹੜੇ ਦੋਸਤੋ, ਇਹ ਬਾਹਲਾ ਸਮਾਂ ਸਸਤੇ ਨਹੀਂ ਰਹਿਣੇ ਹੈਗੇ। ਮੈਂ ਸਿਰਫ ਤੁਹਾਨੂੰ ਮੋਟੇ ਤੌਰ ਤੇ ਗੱਲ ਦੱਸਣ ਦੀ ਕੋਸ਼ਿਸ਼ ਕਰਾਂਗਾ, ਜ਼ਮੀਨਾਂ ਤਾਂ ਮੇਰੀ ਐਡ ਦੇ ਵਿੱਚ ਹੁੰਦੀਆਂ ਹੀ ਨੇ। ਇਹ ਏਰੀਏ ਜਿਹੜੇ ਤੁਹਾਨੂੰ ਅੱਜ ਸਸਤੇ ਦਿਖਾਈ ਦਿੰਦੇ ਨੇ, ਬਹੁਤ ਸਮਾਂ ਸਸਤੇ ਰਹਿਣ ਵਾਲੇ ਨਹੀਂ ਹੈਗੇ। ਉਹਦਾ ਕਾਰਨ ਕੀ ਹੈਗਾ? ਕਾਰਨ ਦੋਸਤੋ ਇਹ ਹੈ ਕਿ ਸਰਕਾਰ ਵੱਲੋਂ ਤੁਹਾਨੂੰ ਪਤਾ ਹੈ ਚਾ ਆਪਣੇ ਚੌਵੀ ਹਜ਼ਾਰ ਏਕੜ, ਚੌਵੀ ਹਜ਼ਾਰ ਤਿੰਨ ਸੌ ਉੱਨੀ ਏਕੜ ਦਾ ਤਾਂ ਅਨਾਉਂਸ ਹੋ ਚੁੱਕਿਆ ਹੈਗਾ, ਨੋਟੀਫਿਕੇਸ਼ਨ ਹੋ ਗਿਆ, ਉਹ ਜ਼ਮੀਨ ਅਕਵਾਇਰ ਹੋਣੀ ਸ਼ੁਰੂ ਹੋ ਗਈ। ਉਹਨਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਵਪਾਰੀਆਂ ਦਾ ਪੈਸਾ ਆਉਣਾ ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ ਉੱਥੇ ਜਿੰਨੇ ਵੱਡੇ ਫਾਈਨਾਂਸਰ ਨੇ ਉਹ ਆ ਕੇ ਜ਼ਮੀਨਾਂ ਚੱਕਦੇ ਨੇ। ਉਹ ਪੈਸਾ ਜਦੋਂ ਪੰਜਾਬ ਦੇ ਵਿੱਚ ਆ ਜਾਂਦਾ, ਫਿਰ ਉਹ ਆਲੇ ਦੁਆਲੇ ਪਿੰਡਾਂ 'ਚ ਨੂੰ ਫੈਲਦਾ। ਜਿਹੜੇ ਉਹ ਲੋਕਾਂ ਕੋਲੇ ਪੈਸਾ ਆਉਂਦਾ, ਉਹ ਆਲੇ ਦੁਆਲੇ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰਦੇ ਨੇ। ਕੱਲ੍ਹ ਇੱਕ ਹੋਰ ਅਨਾਉਂਸਮੈਂਟ ਪਰਸੋਂ ਕੀਤੀ ਹੈ ਸਰਕਾਰ ਨੇ, ਇਕੱਲੀ ਅਨਾਉਂਸਮੈਂਟ ਨਹੀਂ ਕੀਤੀ ਹੈਗੀ, ਕੈਬਨਿਟ ਦੀ ਮੀਟਿੰਗ ਹੋਈ ਹੈ ਜਿਹਦੇ 'ਚ ਉਹਨਾਂ ਨੇ ਫੈਸਲਾ ਕੀਤਾ ਔਰ ਇਹ ਕਿਹਾ ਗਿਆ ਹੈਗਾ ਕਿ ਅਸੀਂ ਇਕੱਲੇ ਇਹੀ ਜਿਹੜੇ ਚੌਵੀ ਹਜ਼ਾਰ ਏਕੜ ਐਕਵਾਇਰ ਨਹੀਂ ਕਰਾਂਗੇ, ਅਸੀਂ ਸਤਾਈ ਸ਼ਹਿਰਾਂ ਦੇ ਆਲੇ ਦੁਆਲੇ ਇਸ ਤਰ੍ਹਾਂ ਦੇ ਸ਼ਹਿਰ ਵਸਾ ਰਹੇ ਹਾਂ। ਸਤਾਈ ਸ਼ਹਿਰਾਂ ਦੇ ਆਲੇ ਦੁਆਲੇ ਇਸੇ ਤਰ੍ਹਾਂ ਜ਼ਮੀਨ ਐਕਵਾਇਰ ਕੀਤੀ ਜਾਵੇਗੀ। ਇਹ ਸਰਕਾਰ ਵੱਲੋਂ ਮਤਲਬ ਕੈਬਨਿਟ ਦੇ ਵਿੱਚ ਫੈਸਲਾ ਹੋਇਆਗਾ। ਅਗਰ ਦੋਸਤੋ ਇਹ ਗੱਲ ਹਕੀਕਤ ਦੇ ਵਿੱਚ ਹੋ ਜਾਂਦੀ ਆ ਤਾਂ ਫਿਰ ਪੰਜਾਬ ਦਾ ਕੋਈ ਵੀ ਏਰੀਆ ਸਸਤਾ ਨਹੀਂ ਰਹੂਗਾ। ਹੁਣ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤਿੰਨ ਤਿੰਨ ਚਾਰ ਚਾਰ ਸੌ ਟੈਲੀਫੋਨ ਆਉਂਦਾ, ਮੇਰੇ ਤੋਂ ਫੋਨ ਵੀ ਨਹੀਂ ਚੱਕੇ ਜਾਂਦੇ, ਸਿਰਫ ਘੱਟ ਰੇਟ ਵਾਲੀਆਂ ਜ਼ਮੀਨਾਂ ਲੈਣ ਕਰਕੇ। ਅਸੀਂ ਰੋਜ਼ ਪਾਰਟੀਆਂ ਤਿੰਨ ਚਾਰ ਹੀ ਅਟੈਂਡ ਕਰ ਸਕਦੇ ਹਾਂ, ਜ਼ਿਆਦਾ ਤਾਂ ਅਟੈਂਡ ਹੁਣ ਤੁਸੀਂ ਸਮਝਦੇ ਹੋ ਵੀ ਆਪਾਂ ਕਿੰਨੀਆਂ ਕੁ ਪਾਰਟੀਆਂ ਅਟੈਂਡ ਕਰ ਲਾਂਗੇ। ਚਾਰ ਚਾਰ ਸੌ, ਤਿੰਨ ਤਿੰਨ ਸੌ ਰੂਟੀਨ ਦਾ ਟੈਲੀਫੋਨ ਆ ਮੇਰੇ ਕੋਲ, ਜਿਹਦੇ ਚੋਂ ਮੈਂ ਡੇਢ ਦੋ ਸੌ ਫੋਨ ਅਟੈਂਡ ਕਰ ਦਾਂਗਾ ਔਰ ਕੁਛ ਰਹਿ ਜਾਂਦੇ ਨੇਗੇ। ਉਹਨਾਂ ਚੋਂ ਜਿਹੜੇ ਸਿਰਫ ਪਾਰਟੀਆਂ ਨੇਗੀਆਂ, ਮਤਲਬ ਉਹ ਨਹੀਂ ਡੀਲਰਾਂ ਕੋਲ ਵੀ ਚਲੋ ਪਾਰਟੀਆਂ ਹੁੰਦੀਆਂ ਨੇ, ਉਹ ਵੀ ਸਾਡੇ ਸਤਿਕਾਰਯੋਗ ਨੇ, ਅਸੀਂ ਵੀ ਮਤਲਬ ਰੀਅਲ ਸਟੇਟ ਦਾ ਹੀ ਕੰਮ ਕਰਦੇ ਹਾਂ, ਪਰ ਜਿਹੜੀਆਂ ਪਿਓਰ ਪਾਰਟੀਆਂ ਨੇ ਜਿਨ੍ਹਾਂ ਨੇ ਖੁਦ ਜ਼ਮੀਨ ਲੈਣੀ ਆ, ਉਹਨਾਂ ਨੂੰ ਰੋਜ਼ ਮੈਂ ਪੰਜ ਸੱਤ ਪਾਰਟੀਆਂ ਨੂੰ ਲੈ ਕੇ ਜਾਂਦਾ, ਜਿਹਦੇ ਚੋਂ ਦੋ ਤਿੰਨ ਮੈਚਿਓਰ ਕਰਦੇ ਆ। ਔਰ ਮਤਲਬ ਇਸ ਕਾਰਨ ਕਰਕੇ ਇਹ ਏਰੀਏ ਨੇ ਜਿਹੜੇ ਜ਼ਿਆਦਾ ਸਮਾਂ ਸਸਤੇ ਨਹੀਂ ਰਹਿਣਗੇ। ਔਰ ਬਾਕੀ ਜਿਹੜੇ ਏਰੀਏ ਨੇ ਤੁਹਾਨੂੰ ਮੈਂ ਬਹੁਤ ਵਾਰੀ ਦੱਸ ਚੁੱਕਿਆਗਾ, ਜਿਹੜਾ ਏਰੀਆ ਹੈਗਾ ਉਹ ਮਹਿੰਗਾ ਹੋ ਹੀ ਚੁੱਕਿਆਗਾ। ਮਤਲਬ ਸਿਰਫ ਔਰ ਸਿਰਫ ਇਹਦਾ ਲਾਭ ਲੈਣ ਦੀ ਖਾਤਰ ਜਿਹੜੇ ਲੋਕਾਂ ਕੋਲੇ ਜਿਹੜੇ ਵੀ ਲੋਕਾਂ ਕੋਲੇ ਕੋਈ ਪੂੰਜੀ ਪਈ ਆ, ਕੋਈ ਜ਼ਮੀਨਾਂ ਜਾਇਦਾਦਾਂ ਵੇਚੀਆਂ ਹੋਈਆਂ ਨੇ, ਜਾਂ ਜਿਸ ਤਰ੍ਹਾਂ ਵੀ ਕਿਸੇ ਤਰ੍ਹਾਂ ਬੰਦੇ ਕੋਲ ਪੂੰਜੀ ਹੈਗੀ ਆ, ਅੱਜ ਅਗਰ ਤੁਸੀਂ ਕੋਈ ਜ਼ਮੀਨ ਉੱਥੇ ਲੈ ਲੈਂਦੇ ਹੋ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਚਾਲੀ ਪੰਤਾਲੀ ਦਾ ਰੇਟ ਹੈ, ਅਗਰ ਅੱਜ ਤੁਸੀਂ ਜ਼ਮੀਨਾਂ ਇਸ ਰੇਟ ਨੂੰ ਲੈ ਲੈਂਦੇ ਹੋ, ਮੁੜ ਕੇ ਬਹੁਤ ਜਲਦੀ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਟੋਟਲ ਪੰਜਾਬ ਦਾ ਰੇਟ ਇੱਕੋ ਜਿਹੇ ਦਾ ਹੋ ਜਾਣਾ ਹੈ। ਔਰ ਫਿਰ ਸਿਵਾਏ ਪਛਤਾਉਣ ਤੋਂ ਕੋਈ ਕੁਝ ਨਹੀਂ ਕਰ ਸਕਦਾ। ਜਦੋਂ ਤੁਸੀਂ ਅੱਜ ਆਉਂਦੇ ਹੋ, ਜ਼ਮੀਨ ਦੇਖ ਜਾਂਦੇ ਹੋ, ਜ਼ਮੀਨ ਕਹਿੰਦੇ ਹੋ ਜੀ ਪੰਤਾਲੀ ਲੱਖ ਨੂੰ, ਚਾਲੀ ਲੱਖ ਨੂੰ ਮਹਿੰਗੀ ਆ ਜੀ, ਮਤਲਬ ਉਹਨੂੰ ਛੱਡ ਕੇ ਬੰਦਾ ਮੁੜ ਜਾਂਦਾ। ਜਦੋਂ ਫਿਰ ਦੋ ਮਹੀਨਿਆਂ ਬਾਅਦ ਆ ਕੇ ਉਹੀ ਰੇਟ ਸੱਠ ਸੱਤਰ ਤੇ ਚਲੀ ਜਾਂਦੀ ਆ, ਫੇਰ ਬੰਦਾ ਕਹਿੰਦਾ ਯਾਰ ਇਹ ਤਾਂ ਮੈਨੂੰ ਚਾਲੀ ਨੂੰ ਮਿਲਦੀ ਸੀ ਉਦੋਂ। ਫੇਰ ਦੁਬਾਰਾ ਬੰਦੇ ਦਾ ਹੌਸਲਾ ਨਹੀਂ ਪੈਂਦਾ ਉੱਥੇ ਜ਼ਮੀਨ ਲੈਣ ਦਾ ਵੀ ਮੈਨੂੰ ਉਦੋਂ ਇਹ ਚਾਲੀ ਨੂੰ ਮਿਲਦੀ ਤੇ ਅੱਜ ਮੈਂ ਸੱਠ ਨੂੰ ਕਿਉਂ ਲਵਾਂ। ਲੇਕਿਨ ਉਹਨੂੰ ਇਹ ਨਹੀਂ ਪਤਾ ਕਿ ਉਸ ਦਿਨ ਛੱਡ ਕੇ ਤੈਂ ਖੁਦ ਹੀ ਗਲਤੀ ਕੀਤੀ ਸੀ। ਕੋਈ ਵੀ ਜਾਇਦਾਦ, ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਇਦਾਦ ਜਿਹੜੀ ਲੈਂਦੇ ਹੋ, ਉਹ ਤੁਹਾਨੂੰ ਲੈਣ ਵੇਲੇ ਮਹਿੰਗੀ ਲੱਗਦੀ ਆ, ਲੇਕਿਨ ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹੀ ਜਾਂ ਮਹੀਨੇ ਬਾਅਦ ਕਹਿ ਲਓ, ਉਹ ਤੁਹਾਨੂੰ ਫਿਰ ਸਸਤੀ ਲੱਗਣ ਲੱਗ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਓ। ਅਸੀਂ ਤੁਹਾਡੇ ਜ਼ਿਮੀਂਦਾਰ ਭਰਾ ਆਂਗੇ, ਕਦੇ ਤੁਹਾਨੂੰ ਗਲਤ ਰਾਏ ਨਹੀਂ ਦਿੰਦੇ। ਕੋਈ ਵੀ ਵਿਅਕਤੀ ਜ਼ਮੀਨ ਸਾਡੇ ਰਾਹੀਂ ਲਵੇ ਨਾ ਲਵੇ, ਲੇਕਿਨ ਮੈਂ ਕਦੇ ਕਿਸੇ ਨੂੰ ਗਲਤ ਰਾਏ ਨਹੀਂ ਦਿੰਦਾ। ਜੋ ਅਸਲੀਅਤ ਆ ਉਹੀ ਦੱਸਣ ਦੀ ਕੋਸ਼ਿਸ਼ ਕਰਦੇ ਆ। ਬਾਕੀ ਤੁਸੀਂ ਆਪਣੇ ਮਰਜ਼ੀ ਦੇ ਮਾਲਕ ਹੋ, ਤੁਸੀਂ ਆਪਣੇ ਘਰ ਦਾ ਫਾਇਦਾ ਦੇਖਣਾ, ਤੁਸੀਂ ਆਪਣਾ ਫਾਇਦਾ ਦੇਖਣਾਗਾ। ਅਸੀਂ ਸਿਰਫ ਹੋਕਾ ਦੇ ਸਕਦੇ ਹਾਂ, ਅਸੀਂ ਸਿਰਫ ਮਿਹਨਤ ਕਰ ਸਕਦੇ ਹਾਂ, ਜਿਹਦਾ ਫਲ ਵਾਹਿਗੁਰੂ ਨੇ ਦੇਣਾ, ਪ੍ਰਮਾਤਮਾ ਨੇ ਦੇਣਾ। ਸੋ ਦੋਸਤੋ, ਬਾਕੀ ਏਰੀਆ ਬਾਰੇ ਹੁਣ ਮੈਂ ਐਕਚੁਅਲੀ ਪਹਿਲਾਂ ਥੋੜ੍ਹਾ ਕਿਸੇ ਕੰਮਾਂ ਦੇ ਵਿੱਚ ਬਿਜ਼ੀ ਸੀਗੇ, ਹੁਣ ਬਿਲਕੁਲ ਪਿਓਰ ਇਹ ਤੁਹਾਡੀ ਸੇਵਾ ਦੇ ਵਿੱਚ ਹੀ ਹਾਜ਼ਰ ਰਹਾਂਗੇ ਔਰ ਤੁਹਾਨੂੰ ਕੱਲੇ ਕੱਲੇ ਏਰੀਏ ਦੀ ਜਾਣਕਾਰੀ ਕੋਈ ਵੀ ਤੁਸੀਂ ਅਗਰ ਪਾਰਟੀ ਕੋਲ ਮੇਰਾ ਫੋਨ ਚੱਲਦਾ ਹੁੰਦਾ ਨਾਲ, ਤੁਸੀਂ ਜਿਸ ਵੀ ਵਕਤ ਮੇਰੇ ਤੋਂ ਫੋਨ, ਚਲੋ ਜੇ ਇੱਕ ਵਾਰ ਨਹੀਂ ਚੱਕਿਆ ਜਾਂਦਾ ਦੁਬਾਰਾ ਕਰ ਲਓ। ਤੁਹਾਨੂੰ ਕਿਸੇ ਤਰ੍ਹਾਂ ਦੀ ਐਡਵਾਈਸ ਦੀ ਲੋੜ ਹੈ, ਤੁਸੀਂ ਐਡਵਾਈਸ ਲੈ ਸਕਦੇ ਹੋ ਔਰ ਜ਼ਮੀਨ ਦੀ ਲੋੜ ਆ, ਜ਼ਮੀਨ ਲੈ ਸਕਦੇ ਹੋ। ਹੋਰ ਕੋਈ ਮੋਹਾਲੀ ਏਰੀਏ ਦੇ ਵਿੱਚ ਲੈਣੀ ਹੈ, ਐਕਵਾਇਰ ਵਾਲੀਆਂ ਜ਼ਮੀਨਾਂ ਨੇ, ਹਰ ਇੱਕ ਤਰ੍ਹਾਂ ਦੀ ਸਾਡੇ ਕੋਲੇ ਸੌਦਾ ਜਿਹੜਾ ਉਪਲਬਧ ਹੈ ਔਰ ਟੀਮ ਸਾਡੀ ਬਹੁਤ ਵੱਡੀ ਟੀਮ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਕੰਮ ਕਰਦੀ ਹੈ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।